ਚੰਗਾ ਹੀ ਨਹੀਂ ਲੱਗਦਾ ਪਿਆ, ਮੈਂ ਘਰੇ ਜਾਈਏ, ਗੁੱਗੂ ਦਾ ਦਿਲ ਨਹੀਂ ਲੱਗਦਾ ਪਿਆ।
ਗਈ ਚਲੀ ਉਧਰ।
ਚੱਲ ਚੁੱਪ ਹੀ ਰਹੋ ਗੁੱਗੂ, ਫਿਰ ਉਹਨੇ ਤਾਂ ਚੁੱਪ ਹੀ ਨਹੀਂ ਹੋਣਾ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋਵੋਗੇ। ਅੱਜ ਦਾ ਵਲੌਗ ਥੋੜਾ ਜਿਹਾ ਇਮੋਸ਼ਨਲ ਹੋ ਸਕਦਾ ਆ, ਕਿਉਂਕਿ ਜਦੋਂ ਭੈਣ ਭਰਾ ਇਕੱਠੇ ਪਲੇ ਹੋਣ ਨਾ ਪਹਿਲਾਂ ਤੇ ਚਲੋ ਮੰਨੀ ਵਾਰੀ ਨਹੀਂ ਸਾਨੂੰ ਕਦੋਂ ਛੋਟੇ ਸੀ ਹਨਾ, ਗੁਰਦੀਪ ਵਾਰੀ ਵੀ, ਗੁਰਦੀਪ ਦਾ ਹੀ ਅਗਲੇ ਸਾਲ ਹੀ ਹੋ ਗਿਆ, ਉਦੋਂ ਵੀ ਛੋਟੇ ਸੀ। ਪਰ ਹੁਣ ਹੁੰਦਾ ਹੈ ਕਿ ਨਾ ਲੜਦਾ ਲੜਦਾ ਬੰਦਾ ਪਹਿਲਾਂ ਸੋਚਦਾ ਕਿ ਨਹੀਂ, ਚਲੋ ਜੋ ਵੀ ਹੁੰਦਾ ਇਮੋਸ਼ਨਲ ਮੂਮੈਂਟਸ। ਤੇ ਤੁਸੀਂ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ, ਤੁਸੀਂ ਅੱਗੇ ਜਾ ਕੇ ਵਲੌਗ ਇੰਜੋਏ ਕਰੋ। ਤੇ ਸਤਿ ਸ੍ਰੀ ਅਕਾਲ ਜੀ, ਲਵ you ਅੰਨੇਵਾ। ਸਨੈਪਚੈਟ ਆਈਡੀ ਸੰਧੂ ਗੱਗੂ ਇੱਕ, ਇੰਸਟਾਗ੍ਰਾਮ ਤੇ ਉਹੀ ਗੁਰਸ਼ਨ ਡਾਟ ਇੱਕ ਸੌ ਸਤਵੰਜਾ, ਬਲਕਰਨ ਇੱਕ ਸੌ ਸਤਵੰਜਾ ਤੇ Sandhu Honi ਬਾਈ ਇਹਦੀ ਸਨੈਪਚੈਟ ਆਈਡੀ ਆ। ਸੋ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਨਿੱਕੀਆਂ ਨਿੱਕੀਆਂ ਸਟੋਰੀਆਂ, ਕਿਉਂਕਿ ਅਸੀਂ ਉਸ ਤੇ ਵੀ ਕਾਫੀ ਸ਼ੇਅਰ ਕਰਦੇ ਰਹਿੰਦੇ ਆ। ਬਾਕੀ ਤੁਹਾਡਾ ਜਿੱਦਾਂ ਦਿਲ ਕਰੇ ਤੁਸੀਂ ਕਰਿਓ ਤੇ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਲਓ ਜੀ ਸਾਬੀ, ਤੇ ਕੀ ਕਹਿਣਾ ਚਾਹੇਗਾ? ਭੈਣ ਤੁਹਾਡੇ ਨਾਲ ਬੜਾ ਟਾਈਮ ਉਹਨੇ ਮੱਝਾਂ ਚਵਾਈਆਂ ਤੁਹਾਡੇ ਨਾਲ, ਤੇ ਕੀ ਵਿਚਾਰ ਤੁਹਾਡੇ?
ਹਾਂਜੀ। ਭਾਈ ਸਾਡੇ ਦਾ ਵਿਚਾਰ ਇਹ ਆ ਵੀ ਜਿਵੇਂ ਭੈਣ ਹੋਣੀ ਸਾਡੇ ਨਾਲ ਮੱਝਾਂ ਚੋਣ ਜਾਂਦੇ ਸੀ ਤੇ ਸਾਨੂੰ ਮੁੰਡਿਆਂ ਤਰ੍ਹਾਂ ਤੁਹਾਡੀ ਕਮੀ ਪੇਸ਼ੀ ਨਹੀਂ ਕੋਈ ਮਹਿ- ਮਹਿਸੂਸ ਹੁੰਦੀ ਸੀ ਵੀ ਇਦਾਂ ਲੱਗਦਾ ਸੀ।
ਹੂੰ ਹਾਂ, ਸਾਬੀ ਉਹਨਾਂ ਨੇ ਕਹਿਣਾ ਚਾਹ, ਭਾਈ ਸਾਬੀ ਉਹਨਾਂ ਨੇ ਕਿਆ ਕਰਨਾ, ਮੈਨੂੰ ਚਾਹ ਲਿਆ ਦੇ ਭੈਣੇ, ਉਹ ਕਹਿੰਦੀ ਮੈਂ ਨਹੀਂ ਲਿਆਉਣੀ।
ਕੌਣ?
ਇਹਨਾਂ ਨੂੰ ਅਮਨ ਕਹਿੰਦੀ ਹੁੰਦੀ, ਜਿਵੇਂ ਤੁਹਾਨੂੰ ਪਤਾ ਅਮਨ ਬੋਲਦੀ ਇਹਨਾਂ ਨੂੰ ਤੇ ਪੂਰਾ ਖੱਚ ਇਹਨਾਂ ਨੂੰ ਕਰਦੀ।
ਹਾਂ ਹਾਂ।
ਮੈਂ ਕਿਹਾ ਹੁਣ ਕਿਹਨੂੰ ਕਿਹਾ ਕਰੋਗੇ?
ਹਾਂ।
ਉਹਨੇ ਜਾਣਾ, ਉਹਦੇ ਹਿੱਸੇ ਦੀਆਂ ਵੱਖਰੀਆਂ ਮੱਝਾਂ ਸੀ। ਮੈਂ ਇਹਨੂੰ ਅੱਗੇ ਵੀ ਕਿਹਾ ਕਿ ਮੈਂ ਕਿਹਾ ਜਿੱਦਣ ਉਹ ਗਈ ਤੇ ਉਹਦੀਆਂ ਤੇ ਵਾਕਈ ਮੱਝਾਂ ਨੇ ਤਰਸਣਾ, ਉਹ ਆਉਂਦੀ ਨਹੀਂ।
ਅਸੀਂ ਵੀਰੇ ਡੇਲੀ ਕਹਿੰਦੇ ਜਦੋਂ ਭੈਣ ਵਾਲੀ ਮੱਝ ਚੋਨੇ, ਭੈਣ ਨੇ ਕੰਮ ਛੱਡਿਆ ਨਾ ਪਸ਼ੂਆਂ ਦਾ ਹੀ, ਹੁਣ ਮੱਝ ਚੋਣੀ, ਕਹੀਦਾ ਭੈਣ ਵਾਲੀ ਮੱਝ ਮੈਂ ਚੋਣੀ ਆ, ਮੇਰੇ ਹੱਥ ਪੈ ਗਈ ਆ ਵੀ ਜਾਂ
ਆਹਾ, ਇਹਨਾਂ ਨੇ ਉਹ ਉਵੇਂ ਨਾ ਉਹਦਾ ਅੱਜ ਵੀ ਨਾਂ ਰਹਿ ਗਿਆ ਨਾ, ਇਹਨਾਂ ਨੇ ਕਹਿ ਕਹਿਣਾ ਵੀ ਅਮਨ ਮੈਂ ਭੈਣ ਵਾਲੀ ਮੱਝ ਉਹ ਆ, ਉਹ ਅਸੀਂ ਚਾਹੁੰਦੇ, ਉਹ ਨਾਂ ਉਵੇਂ ਵੱਜਦਾ ਨਾ।
ਹਾਂ।
ਗੁਰਦੀਪ ਵਾਲੀਆਂ ਮੱਝਾਂ ਵੱਖ ਆ,
ਹਾਂ।
ਹਾਂਜੀ।
ਅਮਨ ਵਾਲੀਆਂ ਵੱਖ ਸੀ, ਰਾਜੂ ਵਾਲੀਆਂ ਵੱਖਰੀਆਂ ਮੱਝਾਂ ਸੀ, ਰਾਜੂ ਦੂਜੇ ਵਾਲੀਆਂ ਵੱਖਰੀਆਂ, ਮੰਨ ਲਾ ਦਰਸ਼ਨ ਹੋਣਾ ਆ ਹੁਣ ਉਹਦੀਆਂ ਵੱਖਰੀਆਂ, ਸਾਬੀ ਦੀਆਂ ਮੱਝਾਂ ਵੱਖਰੀਆਂ।
ਰਾਜੂ ਤਾਂ ਹੁਣ ਹਾਂਜੀ।
ਅੱਛਾ।
ਜਿੱਦਣ ਮੰਨ ਲਾ ਸਾਬੀ ਨਾ ਵੇ ਇਹ ਨਾਂ ਦਿੱਤਾ ਜਾਂਦਾ ਨਾ ਸਾਬੀ, ਸਾਬੀ ਵਾਲੀ ਮੱਝ ਹੋਵੋ ਜਾ ਕੇ ਬਈ,
ਹਾਂਜੀ ਬਈ। ਹਾਂ।
ਹਾਂ।
ਅਮਨ ਵਾਲੀ ਮੱਝ ਹੋਵੋ, ਅਮਨ ਭੈਣ ਵਾਲੀ ਇਹ ਬਕਾਇਦਾ ਹੁਣ ਇਹਨਾਂ ਨੂੰ ਵੀ। ਪਰ ਕਹਿੰਦੇ ਕਿ ਜਿੱਥੇ ਸੰਜੋਗ ਆ ਭਾਜੀ ਉੱਥੇ ਤੇ ਜਾਣਾ ਹੀ ਪੈਂਦਾ,
ਹਾਂਜੀ ਭਾਈ।
ਜਾਣਾ ਹੀ ਪੈਣਾ, ਦਾਣਾ ਪਾਣੀ ਜਿੱਥੇ ਲਿਖਿਆ ਚੁਗਣਾ ਹੀ ਪੈਂਦਾ।
ਦਾਣਾ ਪਾਣੀ। ਹਾਂ, ਉਹ ਇੱਥੇ ਖੁੱਲੇ ਡੁੱਲੇ ਘਰ ਚ ਰਹੀ ਆ, ਉੱਥੇ ਹੁਣ ਕੀ ਪਤਾ ਉਹਨੇ ਦੇਸ਼ ਪਰਾਏ ਚੱਲ ਜਾਣਾ, ਦੇਸ਼ ਹੀ ਆਪਣਾ ਛੱਡ ਜਾਣਾ ਉਹਨੇ, ਕੀ ਪਤਾ ਕਦੋਂ ਮੇਲ ਹੋਣੇ ਨਾ।
ਹੂੰ। ਚਲੋ ਜਿੱਥੇ ਵੀ
ਪਰ ਭਾਜੀ ਹੁਣਾਂ ਵਾਂਗੂ ਹੁੰਦੇ ਰਿਹਾ ਕਰਨੇ ਛੇ ਮਹੀਨਿਆਂ ਬਾਅਦ ਮੇਲ।
ਹਾਂ। ਨਹੀਂ ਆ ਜਾ ਕਰਨਾ ਪਤਾ, ਆਪਾਂ ਪੈਸੇ ਦਾ ਲਾਲਚ ਬਾਹਲਾ ਕਰਨਾ ਹੀ ਨਹੀਂ।
ਹਾਂ।
ਨਹੀਂ ਨਹੀਂ ਭਾਜੀ ਉਹਨਾਂ ਨੇ ਵਾਕਈ ਪੈਸੇ ਦਾ ਲਾਲਚ ਨਹੀਂ ਕੀਤਾ ਤੇ ਇਹ ਆ ਹੀ ਜਾਂਦੇ ਹੁੰਦੇ ਆ।
ਹੋਰ।
ਤੇ ਬਾਕੀ ਅਸੀਂ ਮਟਰ ਸਾਬੀ ਵੇ, ਇਹ ਇੰਨਾ ਸਾਡਾ ਮੋਹ ਪਿਆਰ ਪਰਿਵਾਰ ਵਾਂਗੂ ਇਹਨਾਂ ਨਾਲ।
ਹੂੰ।
ਇਹ ਕਹਿੰਦਾ ਕੱਲ ਨੂੰ ਮੈਂ ਛੁੱਟੀ ਕਰਨੀ ਹੈ। ਕਿਉਂ ਕਰਨੀ ਆ?
ਹਾਂਜੀ ਬਾਈ।
ਕਿਉਂਕਿ ਵੈਸੇ ਚਲੋ ਉਹਦੀ ਦਿਹਾੜੀ ਮਾਰੇ ਕੋਈ ਮਸਲਾ ਨਹੀਂ, ਉਹ ਨਹੀਂ ਗੱਲ ਵੱਖਰੀ ਹੋ ਗਈ, ਇੱਕ ਪਿਆਰ ਹੁੰਦਾ ਨਾ, ਪਿਆਰ ਕਰਕੇ ਸਾਬੀ ਨੇ ਆਉਣਾ।
ਹਾਂ, ਸਹੀ ਗੱਲ ਆ।
ਉਹ ਪਿੱਛੇ ਆ ਵੀ, ਉਰੇ ਆ ਉਰੇ, ਤੂੰ ਵੀ, ਤੈਨੂੰ ਵੀ ਪੁੱਛ ਗਏ। ਉਹਨੇ ਜ਼ਿਆਦਾ ਟਾਈਮ ਉਹਨੇ ਵੀ ਚਵਾਈਆਂ ਰਾਜੂ ਦੇ ਬਰਾਬਰ, ਕਿਉਂਕਿ ਮਹੀਨਾ ਹਟਿਆ ਰਿਹਾ, ਪਰ ਚਵਾਈਆਂ ਉਹਨੇ ਵੀ ਬਹੁਤ ਆ।
ਰਾਜੂ ਗੱਲ ਸੁਣੀ ਵੀਰੇ,
ਉਰੇ ਆ ਉਰੇ, ਬਾਬਾ ਜੀ ਦਾ ਪਿੱਛੇ ਪਾਠ ਚੱਲ ਰਿਹਾ ਜੀ, ਪਾਠ ਵੀ ਸੁਣੋ ਨਾਲ ਦੀ ਨਾਲ।
ਬੋਲਣਾ ਆ ਜਾ, ਆ ਜਾ।
ਆ ਯਾਰ ਰਾਜੂ ਉਰੇ ਆ, ਬਹਿ ਬਹਿ ਇੱਥੇ।
ਬਹਿ ਜਾ
ਦੁੱਧ ਨਹੀਂ ਫੇਰ ਇੱਧਰ ਨੂੰ ਗੱਲਾਂ ਨੂੰ ਆ ਗਿਆ ਵਾ।
ਖੜ ਜਾ। ਉਹ ਖਾ।
ਨਹੀਂ ਨਹੀਂ, ਉਹ ਤੋਂ ਕੋਈ ਸਵਾਲ ਪੁੱਛਣਾ। ਰਾਜੂ ਤੂੰ ਵੀ ਆਈ, ਆਏ ਦੋਵੇਂ ਬੈਠੋ ਦੋ ਮਿੰਟ, ਆ ਜਾਓ ਅੱਜ।
ਰਾਜੂ ਤੂੰ ਵੀ ਆ ਜਾ ਬਾਈ।
ਮੰਮੀ ਤੂੰ ਵੀ ਆ ਜਾ ਇੱਥੇ, ਬਹਿ ਜਾਓ ਬਹਿ ਜਾਓ ਦੋਵੇਂ।
ਜਲਦੀ ਪੁੱਛੋ ਸਾਨੂੰ।
ਨਹੀਂ ਨਹੀਂ ਜਲਦੀ ਨਹੀਂ, ਥੋੜਾ ਮੈਂਟਲ ਸਵਾਲ ਆ, ਬੈਠੋ ਬੈਠੋ ਪਲੀਜ਼, ਕੁਛ ਨਹੀਂ ਹੁੰਦਾ, ਕੰਮ ਹੁੰਦੇ ਹੀ ਰਹਿਣੇ ਆ।
Relax relax.
ਮੈਂ ਕਿਹਾ ਸਾਬੀ ਨਾਲ ਗੱਲ ਕਰਦੇ ਪਏ ਸਾਬੀ ਕਿ ਅਮਨ ਨੇ ਚੱਲ ਜਾਣਾ, ਅਮਨ ਦੇ ਹਿੱਸੇ ਦੀਆਂ ਮੱਝਾਂ ਹੁਣ ਕਿਹਦੇ ਕਿਹਦੇ ਹਿੱਸੇ ਆਈਆਂ?
ਅਹ ਦੋ ਆਈਆਂ ਸਾਬੀ ਦੇ ਹਿੱਸੇ।
ਹਾਂ,
ਤੇ ਮੈਂ ਨਾ ਦੋ ਇਹਦੇ ਹਿੱਸੇ ਆ।
ਹਾਂ
ਹਾਂ, ਤੇ ਇੱਕ ਦਰਸ਼ਨ ਚ ਹੋ ਜਾਂਦਾ, ਜਾਣੀ ਕਿ ਵੰਡ ਕੇ ਚਾਰ ਕੇ ਪੰਜ ਚ ਹੁੰਦੀ ਭੈਣ ਮੱਝਾਂ।
ਇਹ ਸਾਬੀ ਕਹਿੰਦਾ ਸੀ ਨਾ ਜਦੋਂ ਹੁਣ ਮੱਝ ਚੋਣੀ ਹੁੰਦੀ ਮੰਨ ਲਾ ਅਮਨ ਭੈਣ ਵਾਲੀ, ਅਸੀਂ ਕਹਿੰਦੇ ਹੁੰਦੇ ਕਿ ਅਮਨ ਭੈਣ ਵਾਲੀ ਮੱਝ ਰਹਿ ਗਈ।
ਸਹੀ ਗੱਲ, ਸਹੀ ਗੱਲ, ਹਾਂ ਹਾਂ।
ਹਾਂ ਨਹੀਂ, ਉਹਨੂੰ ਜਦੋਂ ਤੁਸੀਂ ਆਣ ਕੇ ਤੁਹਾਡੇ ਨਾਲ ਲੜਦੀ ਵੀ ਰਹੀ ਆ, ਤੇਰੇ ਨਾਲ ਤੇਰੇ ਨਾਲ ਵੀ ਵਾਧੂ ਲੜੀ ਨਾ ਉਹ।
ਹੂੰ ਹਾਂ,
ਵੀਰੇ ਤੂੰ ਐ ਕਰੀ ਜਾਂਦਾ, ਵੀਰੇ ਤੂੰ ਫਿਰ ਆਇਆ ਹੀ ਨਾ ਕਰ, ਇਹਨੇ ਛੁੱਟੀ ਮਾਰ ਲੈਣੀ ਆ ਨਾ ਜਦੋਂ,
ਸਹੀ ਗੱਲ।
ਨਹੀਂ ਮਾਰ ਲੈਣੀ ਆ, ਵੀਰਾ ਤਾਂ ਧੁਰਲੀ ਦੇ ਕੇ ਨਿਕਲ ਜਾਂਦਾ।
ਵੀਰੇ ਨਾ ਆਇਆ ਕਰ, ਵੀਰੇ ਨੂੰ ਕਹਿਣਾ ਵੀਰੇ
ਇਹ ਵੀਰਾ ਹੁਣ
ਨਾਲੇ ਪਰ
ਤੂੰ ਤਾਂ
ਵੀ ਚਾਲ ਤੇ ਆ।
ਇੱਕ ਗੱਲ ਏ, ਭੈਣ ਨੇ ਸਾਨੂੰ ਅੱਜ ਤੋਂ ਪੰਦਰਾਂ ਕੁ ਦਿਨ ਮਹੀਨਾ ਪਹਿਲਾਂ ਕਹਿੰਦਾ ਆਪਾਂ ਨਹੀਂ ਹੁਣ ਮੱਝਾਂ ਚੋਣਾ ਬਾਈ,
ਖਿਸਕਣ ਨਹੀਂ ਸੀ।
ਵਿਆਹ ਚ ਨੀ ਤੁਹਾਨੂੰ ਖਰਾਬ ਕਰਦਾ।
ਨਾ ਮੱਝਾਂ ਆਪਾਂ ਨਹੀਂ ਚੋਣੀਆਂ, ਕਹਿੰਦੀ ਬਸ ਅੱਜ ਤੋਂ ਹੁਣ।
ਬਾਕੀ ਭੈਣ ਨੇ ਬਹੁਤ ਟਾਈਮ ਕੰਮ ਕੀਤਾ।
ਉਹਨੇ ਜਿੰਨਾ ਟਾਈਮ ਮੇਰੇ ਹਿਸਾਬ ਨਾਲ ਸਾਲ ਦੇ ਨੇੜੇ ਰਾਜੂ ਤੈਨੂੰ ਉਹ ਚੱਲਣਾ, ਤੇ ਉਹਦੀ ਪੱਕੀ ਡਿਊਟੀ ਸੀ, ਸਵੇਰੇ ਉਹਨੇ ਆਉਣਾ ਸ਼ਾਮ ਨੂੰ ਆਉਣਾ।
ਹਾਂਜੀ ਹਾਂਜੀ।
ਉਹਨੇ ਨਾ ਕਦੇ ਕਦੇ ਰਾਜੂ ਤਾਂ ਸਾਬੀ ਬਾਅਦ ਚ ਲੱਗਣਾ, ਸੱਟ ਲੱਗੀ ਤੇ ਬਿਮਾਰ ਹੋਈ ਤੇ ਵੀ ਮੱਝਾਂ
ਹਾਂਜੀ।
ਹਾਂ ਹਾਂ, ਮੱਝਾਂ ਚੋਂਦੀ ਰਹੀ।
ਚੋਂਦੀ ਹੁੰਦੀ ਸੀ।
ਦਾਦੀ ਭੈਣ।
ਇਹ ਉਹਦੇ ਗੁਣ ਸੀਗੇ।
ਜੀ ਭੈਣ।
ਚਲੋ ਗੁੱਸੇ ਵਾਲੀ ਤਾਂ ਪੂਰੀ ਸੀ ਉਹ, ਐ ਹੁੰਦਾ ਜੇ ਘਰੇ ਲੜ ਕੇ ਗਈ ਇਹਨਾਂ ਨੂੰ ਵੀ ਨਹੀਂ ਬੁਲਾਉਣਾ
ਹਾਂ, ਜਿਹੜੀ ਗੱਲ ਕਹਿਣੀ ਯਾਰ ਮੂੰਹ ਤੇ ਮਿੰਟੋ ਮਿੰਟ ਹੀ ਕਹਿ ਦੇਣੀ
ਕਹਿ
ਉਹਨੇ, ਐ
ਹਾਂ।
ਦਿੰਦੀ ਭੈਣ।
ਐ ਨਹੀਂ ਉਹਨੇ ਜੱਜ ਮੱਝ ਚੋਣੀ, ਰਾਜੂ ਰਾਜੂ ਵੀਰੇ ਪਹਿਲਾਂ ਮੇਰੀ ਮੱਝ ਵਾ, ਰਾਜੂ ਦੀ ਮੱਝ ਭਾਵੇਂ ਪਸਮੀ ਖੜੀ ਹੋਵੇ ਸਾਹਮਣੇ,
ਹਾਂ, ਮੇਰੀ ਜ਼ਰੂਰਤ ਨਹੀਂ ਸੀ, ਸਹੀ ਗੱਲ, ਮੈਂ ਜਾਣੀ ਕਿ ਜਦੋਂ ਹਾਂ
ਜਵਾਬ ਦੇ ਦੇਣਾ।
ਜਵਾਬ ਨਹੀਂ ਇਹਨਾਂ ਨੇ ਦਿੱਤਾ। ਚਾਹ ਚੂ ਉਹਨੇ ਨਹੀਂ ਇਹਨਾਂ ਨੂੰ ਕਦੇ ਕਿਹਾ ਕਿ ਤੁਸੀਂ ਪੀ ਲਓ। ਇਹ ਕਹਿ ਦਿੰਦੇ ਮੈਂ ਹੁਣ ਭੈਣ ਗੁਰਦੀਪ ਲਿਆਉਣੀ ਚਾਹ ਇਹਨਾਂ ਲਈ।
ਭੈਣ ਗੁਰਦੀਪ ਲਿਆਉਣੀ।
ਤੇ ਜੇ ਉਹ ਇਹਨਾਂ ਨੂੰ ਪਤਾ ਜੇ ਗੁਰਦੀਪ ਨੇ ਕਿਤੇ ਚਲੀ ਜਾਣਾ ਨਾ ਸ਼ਾਮ ਨੂੰ, ਮੰਮੀ ਨਾਲ ਚਲੀ ਜਾਣਾ, ਸਾਰਾ ਗੁੱਸਾ ਮੱਝਾਂ ਦੇ ਵਿੱਚ ਇਹਨਾਂ ਦੇ ਨਿਕਲਦਾ।
ਹਾਂ
ਰਾਜੂ ਵੀਰੇ ਪਾ ਦੋ ਛੇਤੀ, ਤੁਹਾਨੂੰ ਕਿੰਨਾ ਕਿਹਾ ਵਾ, ਖੱਟਾ ਛੱਡ ਵੀਰੇ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਐਵੇਂ ਦੀਆਂ।
ਹਾਂ, ਉਹਦਾ ਕੱਟਾ ਛੱਡ ਵੀਰੇ। ਹੋਰ ਉਹਨੇ ਉਹਨੇ ਕਿਤੇ ਕਿਤੇ ਕਹਿਣਾ ਆ ਤਾਂ ਬੋਲਾ ਵੀਰੇ ਸੁਣਦਾ ਹੀ ਨਹੀਂ, ਤੂੰ ਛੱਡ ਮੈਨੂੰ ਕਹਿਣਾ ਕੱਟਾ।
ਹਾਂ ਇਹਨੂੰ ਤਾਂ ਸੁਣਦਾ ਹੀ ਕੁਛ ਨਹੀਂ। ਸਹੀ ਗੱਲ ਆ। ਦਰਸ਼ਨ ਜਿਹੜਾ ਹੁਣ ਆਪਣਾ ਬੰਦਾ, ਉਹਨੂੰ ਦਰਸ਼ਨ ਨੂੰ ਨਹੀਂ ਪਤਾ ਉਹ ਚੀਜ਼ਾਂ ਜੋ ਸਾਬੀ ਨੇ ਵੀ ਕਿਤੇ ਨਾ ਕਿਤੇ ਉਹ ਵੇਖੀਆਂ, ਪਰ ਰਾਜੂ ਨੇ ਜ਼ਿਆਦਾ ਵੇਖੀਆਂ, ਪਰ ਲੈ ਦੋਵਾਂ ਨੇ ਬਹੁਤ ਵੇਖੀਆਂ।
ਹੂੰ ਹਾਂ
ਹਾਂਜੀ ਵੀਰੇ।
ਇਹਨਾਂ ਨੂੰ ਕਹਿਣਾ ਫੋਨ ਲਾਉਣਾ ਉਹਨੇ, ਮੰਨ ਲਾ ਉਹਨੇ ਲੇਟ ਆਉਣਾ ਨਾ, ਵੀਰੇ ਤੈਨੂੰ ਕਿਹਾ ਸੀ ਨਾ ਅੱਜ ਤੂੰ ਜਲਦੀ ਆਉਣਾ, ਤੇ
ਹਾਂ
ਹਾਂ, ਤੇ ਹੁਣ ਤੂੰ ਤਾਂ ਲੇਟ ਹੋ ਗਿਆ, ਰੇਲ ਬਣ ਜਾਂਦੀ ਉਦੋਂ ਹੀ।
ਵੀਰੇ ਨੇ ਉਦੋਂ ਹੀ ਲੇਟ ਆਉਣਾ, ਉਹਦਾ ਹੀ, ਪਰ ਜੋ ਵੀ ਸਾਥ ਦਿੱਤਾ ਇਹਨਾਂ ਦਾ ਆਈਸ ਬਲੂ ਹੋਇਆ ਵਾ।
ਔਰ ਉਧਰ ਵੀ ਮਾੜਾ
ਚਲੋ ਠੀਕ ਆ, ਤੁਸੀਂ ਜਾਓ ਕਰੋ ਇੰਜੋਏ, ਬਾਕੀ ਗੱਲਾਂ ਬਾਅਦ ਚ ਪੁੱਛੂੰਗਾ। ਇਹਨਾਂ ਦੀ ਵੀ ਪੂਰੀ ਖੇ ਕਰਦੀ ਓ।
ਕਿੰਨਾ ਦੀ?
ਅਮਨ ਭੈਣ ਦੀ ਗੱਲ ਚੱਲਦੀ ਪਈ ਆ।
ਵਿਰਲਿਆਂ ਦੀ।
ਉਹ
ਮਾਤਾ ਨੇ ਮੇਰੇ ਨਾਲ ਮੇਰੇ ਵਿਰਲੇ ਦੰਦ, ਮੈਂ ਕਿਹਾ ਭਰਾਉਣੇ, ਮਾਤਾ ਕਹਿੰਦੀ ਕਰਮ ਵਾਲੇ ਹੁੰਦੇ ਆ।
ਰਾਜੂ ਮਾਤਾ ਨੇ ਇੱਕ ਦਿਨ ਵੀ ਨਹੀਂ ਕਿਹਾ
ਤੇ ਹੋਰ ਕਰਮਾਂ ਵਾਲੇ ਦੇ ਹੁੰਦੇ ਵਿਰਲੇ ਦੰਦ।
ਮਾਤਾ
ਪੈਸਾ ਬਹੁਤ ਇਹਦੇ ਕੋਲ ਵੀ, ਫਾਰਮਰ ਵਾਲਿਆਂ ਦਾ ਮੁੰਡਾ ਫਾਰਮਰ
ਹਾਂ, ਪੈਸਾ ਵੱਧ ਹੁੰਦਾ ਵਿਰਲੇ ਦੰਦਾਂ ਵਾਲੇ ਕੋਲੇ।
ਆ ਆ ਗੱਲ ਹੈ ਨਹੀਂ ਸਾਡੇ ਕੋਲ।
ਹਾਂ, ਹੈ ਨਹੀਂ, ਬਾਪੂ
ਆ ਚੱਕ।
ਆ ਬਾਪੂ ਦਿੰਦਾ ਨਹੀਂ ਨਾ।
ਕੋਲ ਤਾਂ ਹੈਗਾ ਨਾ। ਤੇ ਫਿਰ ਬਾਪੂ ਦਾ ਪੈਸਾ ਕਿਹਦਾ ਵਾ?
ਬਾਪੂ ਦਾ,
ਨਹੀਂ ਤੇ ਮੁੜ ਕੇ ਕਿਹਦਾ ਵਾ?
ਬਾਪੂ ਦਾ, ਮੰਮੀ ਦਾ
ਉਹ ਕਿੱਥੇ ਆ ਓਏ?
ਨਹੀਂ, ਬਾਪੂ ਲੈ ਜੂ ਨਾਲ।
ਉਹ ਉਹ ਬਣਵਾ ਲਿਆ ਆ
ਨਹੀਂ। ਸਰੋਵਰ ਨੇ ਉਹਨੇ ਭੇਜਤਾ ਸਾਨੂੰ, ਆਂਦਾ ਘਰੇ ਲੋੜ ਏ।
ਦਇਆ ਫਿਰ ਮਟਰੀ ਕਢਾਉਂਦੇ ਉਹਨੇ ਕਰ ਲੈਣਾ।
ਉਹ ਆਂਦਾ ਸੀਗਾ ਵੀ ਸ- ਅਹ ਸਵੇਰੇ ਅੱਠ ਵਜੇ, ਤੇ ਜਿਹੜਾ ਇਹਨੇ ਸਰੋਵਰ ਨੇ ਜਾਣ ਪਛਾਣ ਚ ਕੀਤਾ।
ਆ ਚਾਬੀ ਕਿੱਥੇ ਰੱਖੀਏ?
ਉਹ ਸਾਹਮਣੇ ਨਾ, ਇੱਧਰ ਚੱਲ ਜਾ, ਕਿੱਲੀ ਤੇ ਟਾਂਗਾ ਹੀ ਅੰਦਰ ਸਾਹਮਣੇ।
ਉਹ ਸ਼ੋਕੇਸ ਦੇ ਕੋਲੇ ਕਿੱਲੀ ਨਾਲ ਟੰਗ ਦੇ।
ਲੈ ਵੀ ਮੰਨੀ, ਹੁਣ ਤੇਰੀ ਭੈਣ ਦਾ ਵਿਆਹ ਤੇ ਦਵਾਤੀ ਸ਼ਾਪਿੰਗ ਕਰਾਤੀ ਉਹਨੂੰ ਅੱਜ?
ਕਰਾਤੀ ਕਰਾਤੀ।
ਕਰਾਤੀ ਆ?
ਹਾਂ।
ਕੀ ਕਰਾ ਕੇ ਲਈ ਸ਼ਾਪਿੰਗ ਹੁਣ?
ਬਸ ਉਹ ਕੁੜੀਆਂ ਦਾ ਨਿੱਕਾ ਮੋਟਾ ਸਮਾਨ ਕੋਈ ਨਾ ਕੋਈ ਰਹਿ ਜਾਂਦਾ।
ਸਾਬੀ ਉਹਨਾਂ ਨੇ ਬਹੁਤ ਯਾਦਾਂ ਦੀਆਂ ਸ਼ੇਅਰ ਕੀਤੀਆਂ, ਸਾਬੀ, ਰਾਜੂ, ਦੂਜਾ ਰਾਜੂ, ਅਮਨ ਪ੍ਰਤੀ।
ਅੱਛਾ।
ਜਿਵੇਂ ਅਮਨ ਦਾ ਵਿਵਹਾਰ ਆ।
ਮੈਂ ਨਾ ਉੱਥੇ ਕੰਮ ਤੇ ਮੈਨੂੰ ਇਹਦਾ ਉੱਥੇ ਦੋ ਤਿੰਨ ਵਾਰੀ ਹੁਣ ਫੋਨ ਆਇਆ ਨਾ, ਚਾਰ ਵਾਰੀ ਫੋਨ ਆ ਗਿਆ, ਪੰਜ ਵਾਰੀ।
ਹੂੰ।
ਮੈਂ ਸੰਦੀਪ ਨੂੰ ਕਿਹਾ ਮੈਨੂੰ ਇੰਨਾ ਚੰਗਾ ਹੀ ਨਹੀਂ ਲੱਗਦਾ ਪਿਆ, ਮੈਂ ਘਰੇ ਜਾਈਏ, ਗੁੱਗੂ ਦਾ ਦਿਲ ਨਹੀਂ ਲੱਗਦਾ ਪਿਆ।
ਨਹੀਂ ਲੱਗਾ।
ਆਪਾਂ ਘਰੇ ਚੱਲੀਏ, ਪਰ ਬਹੁਤ ਟਾਈਮ ਲਾ ਦਿੰਦੇ ਆ।
ਰੋ ਕੇ ਹਟਿਆ।
ਮੈਂ ਨਹੀਂ ਰੋਇਆ ਜਮਾਂ।
ਕਮਲਾ ਨਹੀਂ ਰੋਈ ਦਾ।
ਹੋ ਹੀ ਜਾਂਦਾ ਭੈਣੇ, ਫਿਰ ਵੀ ਚਲੋ ਉਹਦਾ ਇਕੱਠੇ ਦਾ ਕਿੰਨਾ ਚਿਰ ਹੋ ਗਿਆ ਹੁਣ ਹੱਸਦੇ ਖੇਡਦੇ ਨੂੰ, ਦਿਹਾੜੇ ਖਾਵੇ ਲੜਨਾ।
ਮੈਂ ਅੱਗੇ ਕਹਿੰਦੀ ਹਾਂ, ਜਿਵੇਂ ਮਰਜ਼ੀ ਕਹਿ ਲਈਏ, ਮੈਨੂੰ ਤਾਂ ਆਪ ਨੂੰ ਯਕੀਨ ਨਹੀਂ ਆਉਂਦਾ ਵੀ ਐਡੀ ਹੋ ਗਈ ਆ ਵੀ ਇਹਨੂੰ ਵਿਆਹ ਕੇ ਅਸੀਂ ਤੋਰ ਦੇਣਾ।
ਹੂੰ।
ਨਿੱਕੀ ਨਿੱਕੀ ਕਹਿੰਦੇ।
ਨਹੀਂ ਤੇ ਹੁਣ ਦੱਸ ਖਾਂ, ਹੁਣ ਅੱਖਾਂ 'ਚ ਕੀ ਆ? ਹੈਂ?
ਅੱਖਾਂ 'ਚ ਪਾਣੀ।
ਆਹੋ ਵੀ ਹੁਣ ਅੱਖਾਂ 'ਚ ਕੀ ਆ? ਮੈਂ ਅੱਗੇ ਮੈਂ ਅੱਗੇ ਵੀ ਚੁੱਪ ਕਰਾਇਆ, ਅੱਗੇ ਮੈਂ ਫਿਰ ਮੈਂ ਜਗਦੀਪ ਨੂੰ ਘੱਲਿਆ, ਮੈਂ ਕਿਹਾ ਜਾ ਅੰਦਰ ਬੈਠਾ ਰੋਈ ਜਾਂਦਾ ਵਾ।
ਆਪਾਂ ਤਾਂ ਨਾ ਰੋਏ ਵੀ। ਹਾਂ।
ਮੈਨੂੰ ਸ਼ੱਕ ਹੈ ਇੱਥੇ ਬੈਠਾ ਵੀ ਰੋਂਦਾ।
ਨਾ।
ਇੱਥੇ ਵੀ ਰੋਂਦਾ ਸੀ, ਪਹਿਲਾਂ ਵੀ ਰੋਂਦਾ ਸੀ।
ਦੇਖਿਆ ਮੈਂ।
ਇਹ ਵੀਰੇ ਨੂੰ ਇਹਨਾਂ
ਦਿਮਾਗ ਤੇ ਲੂਣ ਜਿਹਾ ਪਾਈ
ਤੇ ਜੇ ਹੁਣ ਰੱਜ ਰੋਈ ਜਾਵਾਂਗੇ ਤੇ ਫਿਰ ਕੰਮ ਆਪਣੇ ਕਿੰਨੇ ਕਰਨੇ ਆ?
ਨੂੰ ਤਾਂ ਆਉਂਦੀ ਨਾ ਭੈਣੇ, ਇਹ ਵੀਰੇ ਹੁਣੀ ਆਪ ਤਾਂ ਲੇਟ ਉੱਠਦੇ ਸੀ ਤੇ ਭੈਣ
ਹੈਂ?
ਹਾਂ।
ਹੁਣੀ ਉੱਠ ਕੇ ਸਾਡੇ ਕੋਲੇ ਸਾਰੀ ਜ਼ਿੰਮੇਵਾਰੀ ਇਹਨਾਂ ਵਾਲੀ ਚੱਕ ਲੈਂਦੀ ਸੀ ਤੇ ਇਹਨਾਂ ਦੀ
ਹਾਂ।
ਹੌਸਲਾ ਆਪ ਹੀ ਦੇਣਾ, ਹੌਸਲਾ ਆਪ ਹੀ ਦੇਣਾ, ਆਪ ਹੀ ਕਰਨਾ।
ਬੇਫ ਇਹਨਾਂ ਨੂੰ ਹਾਂ ਬੇਫਿਕਰੀ ਸੀ, ਆਪ ਹੀ ਬੇਫਿਕਰੀ ਤੇ ਇਹਨਾਂ ਨੂੰ ਬੇਫਿਕਰੀ ਹੁੰਦੀ ਸੀ।
ਇੱਕ ਨਾ ਵੀਰੇ, ਅਸੀਂ ਨਾ ਭੈਣ ਭਰਾਈ ਇੱਕ ਦੂਜੇ ਦਾ ਸਾਰਾ ਕੁਝ ਰਹੇ ਆ, ਰਿਸ਼ਤੇਦਾਰ ਚੰਗਾ ਮਾੜਾ।
ਹਾਂ ਹਾਂਜੀ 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 ਇਹ ਤਾਂ ਹੈ।
ਅਸੀਂ ਭੈਣ ਭਰਾਵਾਂ ਨੇ ਇੱਕ ਦੂਜੇ ਨੂੰ ਕਦੇ ਨਾ ਜੱਜ ਨਹੀਂ ਕੀਤਾ, ਕਿੱਥੇ ਕਿਹਦੀ
ਹਾਂਜੀ ਹਾਂਜੀ
ਕਿੰਨਾ ਲੈ ਸਮਾਨ
ਗਲਤੀ ਆ, ਨਾਲ ਖੜੇ ਆ ਹਰ
ਕਿਹਦੇ ਲਈ?
ਹਾਂਜੀ
ਚੰਗੇ ਮਾੜੇ ਹਾਲਾਤ 'ਚ।
ਜਰਾਈ ਲਈ।
ਇਹ ਤਾਂ ਹੈ ਭੈਣੇ।
ਕਿੰਨੇ ਲਿਆ?
ਉਹ ਫਿਰ ਉਹ ਜਿਹੜਾ ਫੇਰ ਮਤਲਬ ਤੇ ਕੰਘੇ ਕੁੰਗੇ ਦੇ ਉਹਨੇ ਉਹ ਵੀ ਲਾਉਣਾ ਵਾ ਕਲਿੱਪ ਵੀ ਉੱਪਰ ਹੇਅਰ ਬੈਂਡ ਜੈਗ ਜੈਗ ਵਾਲਾ।
ਹਾਂ, ਕੀ? ਹਾਂ, ਵਾਲ ਪਿੱਛੇ ਰਹਿਣਗੇ ਉਹ ਤੇ ਫਿਰ।
ਮੈਂ ਕਿਹਾ ਯੈਸ, ਹਰਾ ਸੂਟ ਹੈ।
ਹਰਾ ਸੂਟ ਆ ਇਹ? ਠੀਕ ਆ, ਦਵਾ ਲਿਆਂਦਾ ਉਹਨਾਂ ਦਾ ਆਖਰੀ ਸ਼ਾਪਿੰਗ ਉਹਨਾਂ ਨੂੰ ਲਿਜਾਇਓ ਕਿਤੇ ਵੀ।
ਨਹੀਂ, ਹੁਣ ਨੀ ਕਿਤੇ ਵੀ ਜਾਣਾ ਭਰਾਵਾ, ਸਾਡੇ ਤਾਂ ਉੱਥੇ ਜਦੋਂ ਬੰਦ ਹੋ ਗਈ ਗੱਡੀ, ਮੈਂ ਕਿਹਾ ਵਾਗਰੂ ਇਹ ਕੀ ਬਣ ਗਿਆ।
ਹਾਂ, ਹੁਣ ਕੀ ਕਹਿੰਦਾ, ਗੱਡੀ ਉਹਨਾਂ ਕਰ ਲਈ ਸਟਾਰਟ ਉਹਨਾਂ ਨੇ ਜਾਣ ਕੇ?
ਨਹੀਂ, ਹਜੇ ਹੋਈ ਨਹੀਂ ਸੀ।
ਨਹੀਂ ਲੈ, ਯੂਰੀਆ ਦੀ ਪ੍ਰੋਬਲਮ।
ਹੈਂ, ਫਿਰ ਉਹ ਗੁੱਗੂ ਇੰਨਾ ਸਕਾਰਪੀਓ ਬੰਦ ਨਹੀਂ ਸੀ ਹੋਈ ਯੂਰੀਏ ਦੀ, ਜਦੋਂ ਆਪਾਂ ਪਹਿਲਾਂ ਇੰਨਾ ਦੱਸਦੀ
ਯੂਰੀਆ ਸਾਈਨ ਦੇਤਾ ਸੀ ਇਹਨੇ ਕਿ ਇੰਨੇ ਕਿਲੋਮੀਟਰ ਰਹਿੰਦੀ, ਇਹ ਵੀ ਦੇ ਗਈ ਸਾਈਨ ਤਾਂ ਕਿੰਨੇ ਦਿਨਾਂ ਤੋਂ।
ਤੇ ਫਿਰ ਇਹ ਬੰਦ ਨਹੀਂ ਸੀ ਹੋਈ।
ਬੰਦ ਹੋ ਗਈ, ਜਲਦੀ ਜਲਦੀ ਸਟਾਰਟ ਵੀ ਨਹੀਂ ਹੋਈ ਜਾਂਦੇ ਮੁੜ ਕੇ।
ਹਾਂ, ਨਾ ਫੇਰ ਨਹੀਂ ਬੰਦ ਹੋਈ।
ਹਾਂ, ਯੂਰੀਆ ਹੀ ਆ।
ਹਾਂ, ਯੂਰੀਏ ਅਠਾਹਠ ਕੇ।
ਦੋ ਸੌ ਪਰ ਅਠਾਹਠ ਦੱਸਦੀ ਪਈ ਸੀ ਕਿਲੋਮੀਟਰ ਵੀ ਇਹ ਚੱਲ ਸਕਦੀ ਹੈ।
ਹਾਂ,
ਯੂਰੀਆ ਮੁੱਕ ਹੀ ਜਾਂਦਾ ਹੁੰਦਾ ਪਾਇਆ ਬਿਨਾਂ ਸਟਾਰਟ ਹੋ ਜਾਂਦਾ।
ਆਪਾਂ ਰੋਟੀ ਖਾਈਏ ਪਹਿਲਾਂ, ਫਿਰ ਫਿਰ ਆਪਾਂ ਆਪ ਕੰਮ ਕਰਾਂਗੇ ਨਾਲ।
ਮੰਮੀ ਕਿਵੇਂ ਆ ਬੀਬੀ?
ਹਾਂ,
ਪਤਾ ਨੀ ਹੁਣ ਤਾਂ ਕਿਹੜਾ ਚੈੱਕ ਕਰਾਇਆ, ਠੀਕ ਹੀ ਹੋਊਗਾ।
ਤੈਨੂੰ ਫਰਕ ਨਹੀਂ ਲੱਗਦਾ?
ਮੰਮੀ ਦਾ ਮੁੰਡਾ ਆਪਣੇ ਮਗਰੋਂ ਰੋਂਦਾ ਰਿਹਾ, ਇੰਨੀ ਬੜਾ ਰੋ ਹਟਿਆ।
ਪਿਆ ਸੀ।
ਮੈਂ ਤੇ ਤੇਰੇ ਭਾਜੀ ਚੁੱਪ ਕਰਾਉ, ਨਾਲ ਮੰਮੀ ਰਵਾਈ।
ਐਵੇਂ ਮਾਣ ਭੇੜਾ ਕਰੀ ਜਾਂਦਾ।
ਨਹੀਂ, ਮੈਂ ਨਹੀਂ ਕਹੇ, ਮੈਂ ਤਾਂ ਕੱਲਾ ਬੈਠਾ ਰਿਹਾ ਆਪਦਾ।
ਇਕੱਲਾ ਹੀ ਬੈਠਾ ਰਿਹਾ। ਮੈਂ ਤੈਨੂੰ ਕਿਹਾ ਨਾ, ਮੈਂ ਤੈਨੂੰ ਕਿਹਾ ਉਹ ਫੋਨ ਲਾਈ ਜਾਂਦਾ, ਉਹਦਾ ਦਿਲ ਨਹੀਂ ਲੱਗਦਾ।
ਮੈਨੂੰ ਪਤਾ ਹੀ ਤਾਂ ਫੋਨ ਲਾਈ ਜਾਂਦਾ ਇਹ।
ਹਮ।
ਆਪਾਂ ਨੂੰ ਘਰੇ ਹੋਣਾ ਚਾਹੀਦਾ।
ਹੁਣ ਆ ਫਿਰ ਇਹਦਾ ਸਮਾਨ ਵੀ ਹੁਣ ਜ਼ਰੂਰੀ ਸੀ, ਫਿਰ ਕੌਣ ਲਿਆ ਕੇ ਦਿੰਦਾ ਉਹਨੂੰ?
ਮੰਮੀ ਦੱਸ ਐਵੇਂ। ਮੰਮੀ ਤੂੰ ਇਹ ਵੇਖ, ਤੇਰੇ ਜਵਾਕਾਂ ਨੇ ਸਾਰਾ ਕੁਝ ਕਰ ਲਿਆ ਹੈ, ਹੁਣ ਕਾਹਦਾ ਰੋਣਾ? ਸਾਰਾ ਕੁਝ ਹੋ ਗਿਆ।
ਅਸੀਂ ਤਾਂ ਅੱਗੇ ਭੈਣ ਦੀਆਂ ਗੱਲਾਂ ਕਰਦੇ ਹਟੇ ਆ।
ਤੇ ਭੈਣ ਤਾਂ ਆਪ ਰੋਣ ਵਾਲੀ ਹੋਈ ਪਈ ਆ।
ਆਵੇ ਦੋ ਪਿਓਾਂ ਦੇ ਫਰਜ਼ ਨਿਭਾਉਣ ਵਾਲੇ, ਇੱਕ ਵੱਡਾ ਵੀਰਾ ਤੇ ਇੱਕ ਦੀਦੀ।
ਗੁੱਗੂ ਵੇ, ਐ ਨਹੀਂ ਕਰਨਾ।
ਆਪਣੇ ਲਈ ਪਿਓਾਂ
ਆਪਾਂ ਤਾਂ
ਹਾਂ, ਸਹੀ ਗੱਲ
ਦੇ ਫਰਜ਼ ਤੇ ਇਹ ਨਿਭਾਉਂਦੇ ਆ।
ਸਾਰਾ ਕੁਝ ਕਰਨਾ, ਆਪਾਂ ਥੋੜੀ ਦਿਲ ਛੱਡਣੇ ਆ।
ਚੁੱਪ ਹੋ ਜਾ ਮੰਮੀ। ਮੰਮੀ ਦਾ ਬੀਬੀ ਤਾਂ ਹੀ ਹੁਣ ਬੀਬੀ ਮਸਾਂ ਸੈੱਟ ਕੀਤਾ ਥੋੜਾ ਜਿਹਾ।
ਆਪਾਂ ਨਹੀਂ ਦਿਲ ਛੱਡਣੇ। ਹੋਰ ਐਵੇਂ ਨਾ।
ਹੋਰ
ਹੈਗਾ ਇੱਥੇ ਹੀ ਆਈ।
ਉਹ ਵੇਖ, ਦੁੱਧ ਭਲਾ ਚੁੱਲ੍ਹੇ ਤੇ ਧਰ ਗਈ ਸੀ ਕਿ ਨਹੀਂ ਸੀ ਧਰ ਕੇ ਗਈ?
ਤੇ ਗੁਰਦੀਪ ਨਾਲ ਵਾਹਵਾ ਜ਼ਿਆਦਾ ਜੁੜਿਆ, ਗੁਰਦੀਪ ਠਾ ਕੇ ਜਾਂਦੀ ਹੁੰਦੀ ਸੀ ਉਹਨੂੰ।
ਹੈਂ? ਹੈ ਨੀ।
ਮੈਂ
ਤੇ ਕਿੱਥੇ ਗਈ ਉਹ?
ਮੈਂ ਉਹ ਉਧਰ ਗਈ ਹੁਣ।
ਹਾਂ, ਗਈ ਚਲੀ ਉਧਰ।
ਘਰੇ ਗਈ ਆ।
ਚੱਲ ਚੁੱਪ ਹੀ ਰਹੋ ਗੁੱਗੂ, ਫਿਰ ਉਹਨੇ ਤਾਂ ਚੁੱਪ ਹੀ ਨਹੀਂ ਹੋਣਾ।
ਹੂੰ।
ਐਵੇਂ ਔਖਾ ਹੋ ਜਾਂਦਾ ਬਾਅਦ ਚ ਗਾਂਹ ਗਾਂਹ।
ਹਾਂ, ਇਹ ਤਾਂ
ਹੁਣ ਦਿਨ ਘਟੀ ਜਾਂਦੇ ਆ ਤੇ ਫਿਰ ਹੌਸਲਾ ਰੱਖੋ।
ਆਈ ਨਹੀਂ ਨਹੀਂ, ਅਸੀਂ ਇਹ ਵੀ ਗੱਲ ਕਰਦੇ ਕਿ ਜਦੋਂ ਗੁਰਦੀਪ ਨੇ ਚੱਲ ਜਾਣਾ ਨਾ ਸ਼ਾਮ ਨੂੰ, ਤੇ ਉਹਨੇ ਮੂੰਹ ਬਣਾ ਲਿਆ ਕਰਨਾ ਮੱਝਾਂ ਦੇ ਵਿੱਚ, ਮੱਚੀ ਸੜੀ ਰਹਿਣਾ।
ਹੂੰ ਹੂੰ
ਮੈਂ ਕਿਹਾ ਇਹਨਾਂ ਦੇ ਗੁੱਸਾ ਕੱਢਦੀ ਹੁੰਦੀ ਸੀ ਉਹ।
ਸਾਡੇ ਤੇ ਗੁੱਸਾ ਕੱਢ।
ਰਾਜੂ ਵੀਰੇ ਆਏ ਨਹੀਂ ਤੁਸੀਂ?
ਹਾਂ, ਲੇਟ ਹੋ ਗਏ ਅੱਜ, ਸਾਢੇ ਪੰਜ ਹੋ ਗਏ, ਪੰਜ ਵਜੇ ਚੋਣੀਆਂ।
ਹਾਂ, ਕੱਟਾ ਛੱਡ ਦੋ।
ਥੋੜਾ ਲੇਟ ਕਰ ਦੇਣਾ ਮੈਂ
ਹਾਂ,
ਹੂੰ
ਨਹੀਂ ਹੁਣ ਇਹ ਉਹ ਮੱਝਾਂ ਦੇ ਵਿੱਚ ਉਹਨੂੰ ਕਹਿੰਦੇ ਨਾ ਅਮਨ ਭੈਣ ਵਾਲੀ ਮੱਝ ਉਧਰ ਆ,
ਬੜਾ ਉਹਨੇ।
ਦੂਜਾ ਹਰਮਨ ਦੁੱਧ ਨੀ ਭਲਾ ਚੁੱਲ੍ਹੇ ਤੇ ਧਰ ਕੇ ਗਈ?
ਹਾਂ,
ਤੇ ਗੁਰਦੀਪ ਨਾਲ ਦੀਆਂ ਲੜਾਈਆਂ ਖਤਮ ਹੋ ਜਾਣਗੀਆਂ ਬਸ ਤਾਂ
ਧਰਿਆ ਵਾ?
ਹੋਰ ਬਸ ਅੱਗੇ ਉਹਨੂੰ ਐ ਹੀ ਹੁੰਦਾ ਸੀ, ਜੇ ਗੁਰਦੀਪ ਨੇ ਇੱਥੇ ਗਈ ਹੈ ਤੇ ਮੈਂ ਵੀ ਨਾਲ ਹੀ
ਸੱਤਾਂ ਅੱਠਾਂ ਦਿਨਾਂ ਨੂੰ। ਹਾਂ
ਨਹੀਂ ਜਾਣਾ ਕਿ ਮੈਨੂੰ
ਜਾਣਾ, ਜੇ ਉਹਨੇ ਆਹ ਕੰਮ ਕੀਤਾ ਮੈਂ ਨਾਲ ਹੀ ਕਰਨਾ, ਨਹੀਂ ਉਹਨੇ ਰੁੱਸ ਜਾਣਾ।
ਅੱਛਾ।
ਹਾਂ, ਨਹੀਂ ਰਾਜੂ ਉਹਨਾਂ ਦਾ ਪਤਾ, ਰਾਜੂ ਨੂੰ ਤਾਂ ਬੋਲਦੇ ਹੀ ਨਹੀਂ ਹੁੰਦੇ, ਰਾਜੂ ਨੇ
ਐਂ ਕਰਦੀ ਹੁੰਦੀ ਸੀ। ਹਾਂ
ਨਾ।
ਨਹੀਂ ਮਜਾਲ ਨਹੀਂ ਸੀ ਮੱਝ ਕੋਲੋਂ
ਚੁੱਪ ਕਰ ਜਾਂਦੇ।
ਜਦੋਂ ਕਹਿਣਾ ਵੀਰੇ ਉਹ ਕੱਟਾ ਛੱਡੀ,
ਬੈਠੇ ਬੋਲ ਵੜ।
ਹਾਂ
ਚਲੋ ਛੱਡਿਆ, ਵੀਰੇ ਉਹ ਵੀ ਛੱਡੀ ਜਾਈ
ਹਾਂ, ਉਹਨੇ ਆਪਦਾ ਕੰਮ ਪਹਿਲਾਂ ਕਰਾਉਣਾ।
ਆ ਕਰਾ ਲੈਣਾ।
ਹਾਂ, ਉਹਨੇ ਉਹਨੂੰ ਉਹਨੂੰ ਮਾੜਾ ਚੰਗਾ ਕਹਿ ਦੇਣਾ ਤੇ ਉਹਨੇ
ਅੱਜ ਤਾਂ ਭਰਾਵਾ ਕਈ ਜਣੇ ਗੁੱਸੇ ਨਾ ਹੋ ਜੇ।
ਹਾਂ,
ਮੱਝਾਂ ਵਿੱਚੋਂ ਮੂੰਹ ਬਣਾ ਕੇ ਭੱਜਣਾ ਇਹਨੇ।
ਹੋਰ ਹਾਂ, ਆਪਣੀ ਆਪੇ ਚੋਵੋ।
ਉਹਨੇ ਮੈਂ ਨਹੀਂ ਚਾਹੁੰਦੀ, ਕਰ ਲੋ ਵੇ ਭੱਜੋ, ਮੈਂ ਚੱਲੀ, ਆਪੇ ਆਪਦੀਆਂ ਮੱਝਾਂ ਚੋਲੋ, ਆਪੇ ਸਾਂਭੋ ਆਪਦੀਆਂ ਮੱਝਾਂ।
ਹਾਂ
ਗੁਰਦੀਪ ਨਾਲ ਤੇ ਇੱਟ ਕੁੱਤੇ ਦਾ ਵੈਰ ਸੀ ਨਾ, ਜੇ ਤਾਂ ਉਹ ਉੱਠ ਕੇ ਪਹਿਲਾਂ ਚੱਲ ਗਈ, ਮੰਨ ਲਾ ਗੁਰਦੀਪ ਬਿਮਾਰ ਆ, ਫਿਰ ਵੀ ਉਹਦਾ ਮੂੰਹ ਬਣ ਜਾਣਾ ਹਨਾ।
ਹਾਂ, ਹਾਂ,
ਤੇ ਜੇ ਗੁਰਦੀਪ ਪਹਿਲਾਂ ਚੱਲ ਜੇ, ਉਹ ਬਾਅਦ ਚ ਆਵੇ, ਫਿਰ ਵੀ ਤਾਂ ਵੀ ਉਹਦਾ ਮੂੰਹ ਬਣ ਜਾਣਾ, ਮੈਨੂੰ ਉਠਾਇਆ ਨਹੀਂ।
ਹਾਂ, ਤਾਂ ਵੀ ਇੱਕ ਮੱਝ ਝੋਲੀ ਮੇਰੀਆਂ ਰਹਿੰਦੀਆਂ।
ਮੱਝ ਰਹਿ ਗਈ।
ਹਾਂ, ਫਿਰ ਪਤਾ ਕਰੂਗੀ, ਜੇ ਗੁਰਦੀਪ ਪਹਿਲਾਂ ਆ ਗਈ ਇੱਧਰ ਚੋ ਕੇ, ਫਿਰ ਵੀ ਉਹਦਾ ਮੂੰਹ ਬਣ ਜਾਣਾ।
ਫੇਰ ਵੀ ਉਹਨੇ ਮੂੰਹ ਮਾਰਨਾ, ਆਪ ਆ ਗਈ, ਮੇਰੇ ਨਾਲ ਨਹੀਂ ਆਈ।
ਕਿ ਮੇਰੀ ਮੱਝ ਤਾਂ ਰਹਿੰਦੀ ਸੀ ਨਾ,
ਭੱਜਿਆ ਹੀ ਹਾਂ।
ਫਿਰ ਛ ਨਾ ਨਾ ਛੱਡ ਦੇਣਾ ਫਿਰ ਰਾਜੂ ਉਹਨਾਂ ਤੇ, ਚੋਲਿਓ ਵੀਰੇ ਚੋਲਿਓ, ਇੱਕ ਮੱਝ ਚੋਲਿਓ।
ਵੀਰੇ ਇੱਕ ਮੇਰੀ ਮੱਝ ਉਹਦੀ ਇੱਕ ਰਹਿੰਦੀ ਹੈ।
ਇੰਨੇ ਆਣ ਕੇ ਬਾਲਟੀਆਂ ਮਾਰ ਕੇ ਚਲਾ ਕੇ ਆਪਦਾ।
ਤੇ ਜੇ ਕਿਤੇ ਇਹਨਾਂ ਨੇ ਇਕੱਠੀਆਂ ਨੇ ਚੱਲ ਜਾਣਾ ਤੇ ਲੇਟ ਹੋਏ ਨਾ, ਰਾਜੂ ਨੇ ਮੱਝਾਂ ਚੋਂਦੇ ਹੋਣਾ, ਮਿੰਟੋ ਮਿੰਟ ਭੱਜੀਆਂ ਜਾਣਾ, ਆ ਗਿਆ ਆ ਗਿਆ ਵੀਰੇ, ਆ ਛੱਡੋ, ਆ ਕਰੋ, ਆ ਕਰੋ, ਆ ਕਰੋ।
ਹੂੰ,
ਤੇ ਜੇ ਇਹਨਾਂ ਤੋਂ ਕਿਤੇ ਦੁੱਧ ਡੁੱਲ ਢਲਾ ਜਾਣਾ, ਉਹਨੇ ਉੱਥੇ ਕੁਛ ਨਹੀਂ ਕਹਿਣਾ ਆਣ ਕੇ, ਇਹ ਤਾਂ ਜ਼ਿਆਦਾ ਹੀ ਮੱਛਰ ਗਏ ਆ,
ਹੂੰ ਹੂੰ
ਦੁੱਧ ਡੋਲ।
ਇਹ ਤਾਂ ਦੁੱਧ ਹੀ ਡੋਲੀ ਜਾਂਦੇ ਦੁੱਧ ਹੀ।
ਰੋਜ਼ ਡੋਲਦੇ, ਕੱਲ ਵੀ ਡੋਲ ਲਿਆ ਰੋਜ਼।
ਉਹ ਕੌਣ ਸੀ ਆਪਣੇ ਨਾਲ, ਕੌਣ ਸੀ?
ਮੈਥੋਂ ਦੋ ਵਾਰੀ ਡੁੱਲਿਆ ਮੱਝ ਤੋਂ।
ਇਹਦੇ ਕੋਲ ਵੀ ਡੋਲਿਆ।
ਆਵੇ ਆਵੇ ਆਹੀ, ਨਹੀਂ ਨਹੀਂ ਕੱਕੂ ਨਹੀਂ ਬਾਈ ਸੀ ਉਹ।
ਹਾਂ ਹਾਂ,
ਉਹਨੇ ਭਾਈ ਉਹਨੇ ਮੱਝ ਦੇ ਵਿੱਚ ਟੀਕਾ ਰੱਖਿਆ, ਕਹਿੰਦਾ ਪਸਮਾਲ ਕੇ ਟੀਕਾ ਮਾਰ ਕੇ ਨਾ ਮੱਝ ਦੇ ਮੱਝ ਦੇ ਨੂੰ ਸਭ ਪਤਾ ਕਰਨਾ, ਜੇਬ 'ਚ ਟੀਕਾ ਦੇ ਟੀਕਾ ਮਾਰ ਕੇ ਪਸਮਾਉਣ ਲੱਗ ਪੈਣਾ।
ਇਹ ਤਾਂ ਰਾਜੂ ਨੇ ਵੀ ਕਹਾਣੀ ਦੱਸੀ ਮੈਨੂੰ, ਆਂਦਾ।
ਇਹ ਤਾਂ ਕੈਮਰੇ 'ਚ ਫੜ ਲਈ।
ਕਹਿੰਦਾ ਸਰੈਂਜ ਜੇਬ 'ਚ ਹੀ ਰੱਖਦਾ ਸੀ ਉਹਦੇ।
ਸਰੈਂਜ 'ਚ ਉਹਨੇ ਰੱਖਣੀ ਜੇਬ 'ਚ ਨਾਲ ਦੀ ਨਾਲ। ਵੇਖੋ ਵੇਖੋ ਜੀ, ਤੁਸੀਂ ਦੇਖ ਰਹੇ ਕੈਮਰੇ 'ਚ, ਇਹ ਇਹ ਸਾਡੇ ਫੈਮਿਲੀ ਮੈਂਬਰ ਹੀ ਨੇ। ਇਹਨਾਂ ਨੂੰ ਮੈਂ ਬਗੈਰਤਾ ਨੂੰ ਕਿਹਾ ਤੁਸੀਂ ਉਦਣ ਨਹਾਤੇ ਨਹੀਂ ਧੋਤੇ ਨਹੀਂ, ਕੱਲ ਨੂੰ ਮੈਂ ਸਪੈਸ਼ਲ ਇਹਨਾਂ ਨੂੰ ਕੱਪੜੇ ਲਿਆ ਕੇ ਦੇਣਾ। ਮੈਂ ਨਾ ਬਾਈ ਤੁਸੀਂ ਪਤਾ ਲੱਗੇ ਉਵੇਂ ਹੀ ਰੁਲੇ ਵਾਂਗੂ ਖੜੇ ਉੱਥੇ ਕਾਰਟੂਨ ਬਣ ਕੇ।
ਚਲੋ ਕੋਈ ਨਾ ਬਾਈ, ਕੰਮ ਦੇ ਵਿੱਚ ਹੋਈ ਜਾਂਦਾ ਕਿਤੇ।
ਨਹੀਂ ਨਹੀਂ, ਫਿਰ ਵੀ ਵਿਆਹ ਆ, ਇੰਜੋਏ ਕਰਨਾ ਆਪਾਂ।
ਭਰ ਕੇ ਦਿੱਤੀ ਭੈਣ ਨੂੰ ਦੂਜੀ ਕਾਲ।
ਸੋ ਇਸੇ ਤਰ੍ਹਾਂ ਸਾਡਾ ਜਿਹੜਾ ਵਲੌਗ ਚੱਲਦਾ ਹੈ, ਚੱਲਦੇ ਰਹਿਣਾ ਹੈ। ਬਾਕੀ ਮੋਟੇ ਨਹੀਂ ਹੁੰਦੇ ਤੇ ਬਾਕੀ ਵਲੌਗ ਅਸੀਂ ਉਦੋਂ ਖਤਮ ਕਰਦੇ ਹਾਂ ਜੀ। ਤੇ ਹਰਜੀਤ ਕੌਰ ਜਾਨੀ ਕਿ ਸਾਹਮਣੇ ਬੈਠੇ ਨੇ। ਆ ਵਾਹ ਵਾਹ ਮਟਰ ਨਿਕਲ ਗਏ, ਮੈਨੂੰ ਤਾਂ ਨਹੀਂ ਲੱਗਦਾ ਦਸ ਕਿਲੋ ਹੋ ਜਾਣਗੇ ਹੈ।
ਉਧਰ ਪ੍ਰਾਂਤ ਵੀ ਇੱਕ ਭਰੀ ਪਈ।
ਭਰੀ ਪਈ ਆ, ਦਸ ਕਿਲੋ ਦੇਣੇ ਕੱਢ ਕੇ ਆਪਾਂ।
ਨਹੀਂ, ਪਰਾਤ ਚ ਥੋੜੇ ਹੀ ਆ, ਪਰਾਤ ਚ।
ਨਹੀਂ ਨਹੀਂ, ਉਹਨੂੰ ਦਸ ਕਿਲੋ ਦੇਣੇ ਆਪਾਂ।
ਪੰਜ ਕਿਲੋ ਤਾਂ ਹੋਣਗੇ ਉਹ ਵੀ।
ਪੰਜ ਕਿਲੋ ਤਾਂ ਹੋਊਗਾ ਆਂਟੀ।
ਕਿੱਥੇ ਕੁ ਪਈ, ਮੈਂ ਵੇਖ ਕੇ ਆਉਣਾ।
ਜਾ ਵੇਖ ਕੇ ਆ ਉੱਥੇ।
ਤੁਹਾਨੂੰ ਰਿੰਗ ਸੈਰੇਮਨੀ ਦੀ ਡੈਕੋਰੇਸ਼ਨ ਥੋੜੀ ਜਿਹੀ ਦਿਖਾ ਦੇਣਾ। ਥੋੜੀ ਕੀ ਕਾਫੀ ਆ, ਅਜੇ ਤਾਂ ਕਾਫੀ ਜ਼ਿਆਦਾ ਕੰਪਲੀਟ ਹੋਣ ਵਾਲੀ ਪਈ, ਚਾਲੀ ਪਰਸੈਂਟ ਕੰਪਲੀਟ ਹੋਈ ਆ, ਲੱਗ ਜਾਣੀ ਰਾਤ। ਸੋ ਆਪਣੇ ਜਿਹੜੇ ਸੋਫੇ ਤੁਹਾਨੂੰ ਪਤਾ ਆਪਾਂ ਕਹੇ ਨੇ ਚੇਂਜ ਕਰਾ ਦੇਣੇ ਆ, ਤੇ ਚੇਂਜ ਤਾਂ ਕੀ ਕਰਾਉਣੇ, ਪਰ ਉਹਨਾਂ ਦੀ ਥੋੜੀ ਜਿਹੀ ਪ੍ਰੋਬਲਮ ਆਈ ਹੋਈ ਸੀਗੀ, ਮਤਲਬ ਹੁਣ ਟਾਈਮ ਥੋੜਾ ਸੀ ਤੇ ਇੱਕ
ਮੈਂ ਗੱਦੀਆਂ ਦੇ ਕਵਰ ਚੜਾ ਦਿੰਨੀ ਉਹਨਾਂ ਚਿਰ ਤੇ ਆਹ।
ਚੱਲ ਚੱਲ ਕਵਰ ਚੜਾ ਦੇ, ਚੱਲ ਚੱਲ, ਆਖਰੀ ਵਾਰੀ ਕਵਰ ਚੜਾਉਣੇ, ਚੜਾ ਦੇ ਚੜਾ ਦੇ।
ਗੱਦੀਆਂ ਕਿੱਥੇ ਗਈਆਂ ਆਪਣੀਆਂ?
ਗੱਦੀਆਂ ਉਹਦੇ ਨਾਲ ਦੋ ਟਰੈਕਟਰ ਤੇ ਲੱਦ ਲਈਆਂ ਇਹਨਾਂ ਨੇ। ਇਹ ਕਰ ਲੱਗੀ ਹੁਣ।
ਇਹ ਇੱਥੋਂ ਕੱਟ ਕੇ ਜਾਵਾਂ ਨਾ ਇੰਨਾ ਤੇ ਫਿਰ ਇਹਨੂੰ ਵੱਖਰਾ ਚੜਾਵਾਂਗੇ, ਉਹਨੂੰ ਵੱਖਰਾ।
ਫਿਰ ਇਹਨੂੰ ਇੱਥੋਂ ਹੀ ਕੱਟਣਾ ਵਿਚਾਲੋਂ ਆਵੇ ਇਹਦੇ ਚ ਵਿੱਚ ਲੈਣ।
ਹਾਂ, ਇੱਥੋਂ ਹੀ ਕੱਟਣ ਲੱਗੀ ਆ।
ਇੱਥੋਂ ਹੀ ਕੱਟ ਇਹਨੂੰ ਸਹੀ ਮੰਨੀ।
ਕਵਰ ਤੇ ਲਓ, ਆਈ ਨਹੀਂ ਕਵਰ।
ਵੇਲ ਆ ਪਹਿਲੀ ਵਾਰੀ ਆ ਕਿ ਇਹ ਰੂਮ ਸਾਫ ਆ ਤੇ ਆ ਥੋੜੀ ਜੀ ਗੜਬੜ ਰਾਤੀ ਇਹ ਕਰਤੀ ਮੋਟੇ ਸਨੋਵਰ ਹੋਣਾ ਨੇ।
ਜਾ ਵੱਡੀ ਮਾਸੀ ਤੋਂ ਫੜ ਕੇ
ਆਵੇ ਇਹ ਪੈਗ ਸ਼ੈਗ ਮੈਨੂੰ ਲੱਗਦਾ ਲਾ ਗਏ ਇੱਥੇ ਕੱਲ।
ਸਾਰਾ ਕੁਝ।
ਤੇ ਉਹਦੀ ਪ੍ਰੋਬਲਮ ਆਈ ਹੈ, ਮੈਂ ਇਹਨਾਂ ਨੂੰ ਕਹਿਣਾ ਚੱਕ ਕੇ ਇੱਥੇ ਜਾਓ।
ਲੈ ਕੇ ਹੀ ਨਹੀਂ
ਅਮਨਾ ਸਫਾਈ ਕਰਾ ਦਿਓ ਇੱਥੋਂ ਆ ਗਲਾਸ ਦੇ ਵਿੱਚ।
ਮੈਂ ਥੋੜੀ ਚੱਕਣੀ ਆ ਇਹ।
ਉਹਨਾਂ ਨੂੰ ਕਹਿ ਦੇਣਾ ਮੈਂ ਸਵੇਰ ਦੇ ਨਹੀਂ ਚੱਕੇ ਕਿਸੇ ਨੇ।
ਮੈਂ ਉਹਨਾਂ ਨੂੰ ਕਿਹਾ ਸੀਗਾ ਚੱਕੋ
ਭੈਣੇ ਉਹ ਧਿਆਨ ਹੀ ਨਹੀਂ ਦਿੰਦੀਆਂ ਗੀਆਂ।
ਮੈਨੂੰ ਸਵੇਰੇ ਆਉਂਦੇ ਆ ਪਹਿਲਾਂ।
ਇਹੀ ਚਕਾਵਾਂਗੇ।
ਕਰਾਉਣੀ ਆ।
ਮੈਂ ਚੱਕ
ਚੱਕ ਕੇ ਕੱਟਿਆ ਗਿਆ ਇਧਰੋਂ। ਅਮਾ ਦੂਜਾ ਵੀ ਲਿਆ।
ਆ ਵੇ ਕੋ ਸਾਰਾ ਨਾਲ ਹੀ ਆ, ਇਹ ਕੱਟ ਕੱਟ ਕੇ ਹੀ ਲਾਉਣਾ ਪੈਣਾ ਵਾ।
ਨਹੀਂ, ਇਹ ਇੱਕ ਹਿੱਸਾ ਨੇ ਲਾਤਾ ਵਾ।
ਥੱਲੇ ਵਾਲਾ ਵੀ ਇੰਨਾ ਹੀ ਕੱਟਣਾ ਵਾ।
ਹਾਂ, ਥੱਲੇ ਵਾਲਾ ਵੀ ਇੰਨਾ ਕੱਟਣਾ, ਤਿੰਨ ਪੀਸ ਕੱਟ ਮਾਣੀ ਥੱਲੇ ਵਾਲੇ।
ਥੋੜਾ ਥੱਲੇ ਨੂੰ ਕਰਨ ਵਾਲੇ ਡੂੰਗਾ ਜਿਹਾ ਨੂੰ ਥੱਲੇ ਨੂੰ ਕਰ।
ਕਰਦੀ।
ਥੱਲੇ ਕਰ ਇਹਨੂੰ। ਉਹ ਵੀ ਉਹ ਦਾਗ ਮੈਨੂੰ ਲੱਗਦਾ ਚਾਹ ਚੂਹ ਦੇ ਰਹਿ ਗਏ ਨਾ, ਕਿਤੇ ਡੁੱਲ ਗਈ ਹੋਣੀ।
ਆਏ ਉਦੋਂ ਤਿੰਨ ਪੀਸ।
ਪਰ ਆਪਾਂ ਬਦਲ ਹੀ ਦੇਣੇ ਆ ਜਾਂ ਡਰਾਈ ਕਲੀਨ ਕਰਾ ਦਿੰਨੇ ਆ ਪੱਕੇ ਤੌਰ ਤੇ।
ਕਲੀਨ ਕਰਾਵਾਂਗੇ ਆਪਾਂ, ਡਰਾਈ ਕਲੀਨ ਹੈਗੇ
ਪਰ ਨਹੀਂ, ਦੂਜੇ ਰੱਖਣੇ ਆ ਥੋੜੇ ਜਿਹੇ, ਉਹ ਜਿਹੜੇ ਹੁੰਦੇ ਰਾਜਾ ਟਾਈਪ ਸੋਫੇ।
ਤੇ ਮੈਂ ਜਦੋਂ ਉਦੋਂ ਕਿਹਾ ਸੀ ਨਾ ਉਹ ਵਾਲੇ ਲੈ ਲਾਂਗੇ, ਇਹ ਸੋਹਣੇ ਹੁੰਦੇ।
ਹੁਣ ਉਹ ਲੈ ਲੂੰ ਮੈਂ।
ਆਹ ਲੈ ਲੈ।
ਉਹ ਲੈ ਲਾਂਗੇ ਹੁਣ।
ਕੀ ਹੋ ਗਿਆ?
ਉਹ ਸਾਹ ਚੜ ਗਏ ਆਉਂਦੀ ਨੂੰ, ਵੇਖ ਲਓ।
ਨਹੀਂ ਵੇ, ਮੈਂ ਤਾਂ ਤੇਰੇ ਭਾਜੀ ਫੜ ਕੇ ਭਾਗੇ ਬਹਿ ਗਏ ਉੱਥੇ।
ਕਿਉਂਕਿ ਤੁਹਾਡੇ ਤਾਂ ਪੈਗ ਲੱਗੇ ਤੇ।
ਆਹੋ ਨਾ, ਮੇਰੀ ਮੋਟੋ ਆ ਜਾ, ਮੇਰੀ ਮੋਟੋ।
ਤੇ ਮੋਟੋ ਹੀ ਆ ਤੂੰ।
ਮੋਟੋ ਮੈਂ ਪੈ ਜਾ, ਮੋਟੋ ਮੈਂ ਖਾ ਲਾਂ, ਮੈਂ ਕਿਹਾ ਰੋਟੀ ਖਾ ਤੇ ਸੌਂ।
ਪਾਪਾ ਤੇਰਾ ਤੈਨੂੰ ਤੂੰ ਨਾ ਕੋਲੇ ਜਾਏਗਾ ਉਹਦੇ ਪਾਪੇ ਦੇ, ਤੈਨੂੰ ਤੇ ਚਿੰਬੜੀ ਜਾਣਾ।
ਇਹ ਨਹੀਂ ਬੁਲਾਉਂਦੀ ਹੁਣ, ਨਹੀਂ ਬੁਲਾਉਣਾ ਇਹਨੇ।
ਹਾਂ।
ਇਹ ਨਹੀਂ ਪਾਪੇ ਨੂੰ ਬੁਲਾਉਂਦੀ।
ਬਾਈ, ਇਹਨਾਂ ਦੇ ਵਾਲ ਦਾ ਰਾਜ ਪੁੱਛਿਆ ਜਾਂਦਾ, ਇਹਨਾਂ ਦੇ ਵਾਲਾਂ ਦਾ ਰਾਜ।
ਇਹਨਾਂ ਦੇ
ਆ ਥੋੜੇ ਜਿਹੇ ਕਟਾਤੇ ਨਾ ਜਿਹੜੇ ਥੱਲੋਂ ਹਰਲੀਨ ਦੀ ਤੂੰ ਇਹ ਡੰਡ ਲਵਾਤੀ ਤੂੰ।
ਸਾਰਿਆਂ ਦੇ ਕਟਾਏ ਆ ਥੋੜੇ ਥੋੜੇ।
ਥੋੜੇ ਥੋੜੇ।
ਉਹ ਟ੍ਰਿਮਿੰਗ ਕਰਾਉਣੇ ਆ ਤਾਂ ਜੋ ਵਾਲ ਦੋ
ਕੁਛ ਨੀ ਕੱਟਾ ਗਿਆ। ਟੇਢੇ ਮੇਢੇ ਜਿਹੇ ਆ, ਕੁਛ ਨੀ ਕੱਟਿਆ ਗਿਆ।
ਇਹ ਵੀ ਆ ਗਈ ਲੈ। ਹਾਂ ਵੀ।
ਆ ਹੋਰ ਹੋਰ ਜਿਹੜੇ ਲੱਗੀ ਜਾਂਦੇ ਬਾਲੇ।
ਨਹੀਂ, ਜਦੋਂ ਲੱਗੇ ਨਾ ਉਦੋਂ ਵੇਖੀ।
ਤੈਨੂੰ ਹੋਰ ਜੇ ਲੱਗੇ। ਚੱਲ ਚੱਲ।
ਸੋਹਣੇ ਲੱਗਦੇ ਆ।
ਇੱਧਰ ਬਹਿ ਨਾ, ਸਾਹ ਸਹੀ ਹੋਈ ਪਈ ਉਵੇਂ ਹੀ ਲਾ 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 ਕਰਨ ਕੰਮ ਹੁੰਦਾ ਨਹੀਂ, ਸਾਹ ਚੜ ਜਾਂਦਾ ਉਦੋਂ ਨੂੰ ਆ।
ਕੰਮ ਬਥੇਰਾ ਕਰ ਲੈਨੀ ਆ।
ਦੋ ਕੱਟ ਗਏ ਨਾ।
ਦੋ ਕੱਟੀ ਅੱਗੇ ਅੱਗੇ ਕੱਟੇ ਸੀ, ਸੋਹਣੇ ਨਹੀਂ ਲੱਗਦੇ।
ਕੰਮ ਬਥੇਰਾ ਕਰ ਲਈਦਾ ਕਿ ਨਹੀਂ ਸੰਦੀਪ, ਕੰਮ ਬਥੇਰਾ ਕਰ ਲਈਦਾ।
ਹੁਣ ਤਾਂ ਆਪਣੇ ਕੋਲ
ਥੱਲੇ ਇੱਕ ਵੀ ਸ਼ੂਗਾ।
ਇੱਕ ਹੀ ਵਿਸ਼ੂਗਾ।
ਨਹੀਂ, ਤੂੰ ਕਿਹੜਾ ਸੱਜ ਵੇ ਵਾਂਗੂ ਸ਼ਾਲ ਲਈ ਫਿਰਦੀ ਅੱਜ?
ਮੈਨੂੰ ਹਰਮਨ ਨੇ ਦਿੱਤਾ।
ਨਾਲੇ ਸ਼ਾਲ ਪੁੱਠਾ ਹੀ ਲਈ ਫਿਰਦੀ ਆ।
ਹੋਰ ਆਪਦੇ ਫੈਸ਼ਨ।
ਨਹੀਂ ਕੁੜੀਓ, ਉਹਨਾਂ ਵਿੱਚ ਨਾ ਗੱਦੀਆਂ ਦੇ ਕਵਰ ਆ, ਲਿਆਓ ਚੜਾਈ।
ਗ੍ਰੀਨ ਸੂਟ ਦੇ ਨਾਲ ਪਿੰਕ ਸੂਟ ਚ ਸ਼ਾਲ ਲੈਂਦਾ।
ਕੰਟਰਾਸਟ ਕਰਦੇ ਆ ਅੱਜ ਕੱਲ ਲੋਕ ਅੱਗੇ, ਤੁਹਾਨੂੰ ਕੀ ਪਤਾ।
ਤੂੰ ਹੀ ਰਹਿ ਗਈ ਕੰਟਰਾਸਟ ਵਾਲੀ।
ਹਾਂ, ਇਹ ਮੈਂ ਤਾਂ ਕਹਿੰਦੀ ਫੈਸ਼ਨ ਸੈਂਸ ਤੇ ਸਾਰੀ ਸਾਡੀ ਸੰਦੀਪ ਤੋਂ ਸਿੱਖ ਕੇ ਜਾਂਦੀ।
ਹੋਰ ਕੀ ਹੈ।
ਵੈਰੀ ਗੁੱਡ ਸੈਂਸ ਹੈ।
ਤੂੰ ਕਹੇ ਜੇ ਅਹ, ਕੀਤਾ ਨਹੀਂ ਤਾਂ ਕਰਦਿਆਂ ਨੂੰ ਤਾਂ ਵੇਖਿਆ ਹੀ ਆ।
ਮੈਂ ਗੱਦੀਆਂ ਲਿਆ ਸਾਫ਼ ਕਰਨਾ।
ਲੈ।
ਲੈ ਹੁਣ।
ਤੇ ਲਓ ਜੀ, ਕਿੱਦਾਂ ਦਾ ਲੱਗਾ ਤੁਹਾਨੂੰ ਵਲੌਗ? ਸੋ ਮੈਂ ਵਾਰ-ਵਾਰ ਰਿਕੁਐਸਟ ਇਹੀ ਕਰਦਾ ਤੁਹਾਨੂੰ, ਜੇ ਕੋਈ ਚੀਜ਼ ਜਾਂ ਸੁਜੈਸ਼ਨ ਸਾਨੂੰ ਦੇਣਾ ਹੋਵੇ, ਜਰੂਰ ਕਮੈਂਟ ਦੇ ਵਿੱਚ ਦੱਸਿਆ ਕਰੋ, ਕਿਉਂਕਿ ਅਸੀਂ ਸਾਰੇ ਕਮੈਂਟ ਪੜ੍ਹਦੇ ਹਾਂ ਤੇ ਰਿਪਲਾਈ ਨਾ ਹੋਣ ਦਾ ਕਾਰਨ ਇਹ ਆ ਕਿ ਬਹੁਤ ਜ਼ਿਆਦਾ ਆ ਜਾਂਦੇ ਆ, ਸੋ ਰਿਪਲਾਈ ਨਹੀਂ ਹੁੰਦੇ। ਬਾਕੀ ਟੈਨਸ਼ਨ ਨਾ ਲਓ, ਸਾਰਿਆਂ ਦੇ ਮੈਸੇਜ ਅਸੀਂ ਦੇਖਦੇ ਹਾਂ। ਮੇਰੇ ਹਿਸਾਬ ਨਾਲ ਇੰਸਟਾ ਤੇ ਜਿੰਨੇ ਮੈਸੇਜ ਸਭ ਰਿਪਲਾਈ ਕੀਤੇ, ਸਨੈਪਚੈਟ ਤੇ ਜਿੰਨੇ ਮੈਸੇਜ ਹੁੰਦੇ ਸਭ ਰਿਪਲਾਈ ਕਰੀਦੇ ਆ। ਤੇ ਲਵ you ਅੰਨੇ ਵਾ, ਚੱਕ ਦਿਆਂ ਗਰੀਬੀ, ਚੱਕ ਦਿਆਂ ਗਰੀਬੀ, ਬਸ ਕੋਈ ਚੱਕਰ ਹੀ ਕੋਈ ਨਹੀਂ ਜੇ। ਹਾਂਜੀ, ਸਤਿ ਸ੍ਰੀ ਅਕਾਲ।